ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲਾ ਜਿਹੜਾ ਹਾਈਵੇ ਆ, ਉਸ ਹਾਈਵੇ ਦੇ ਉੱਤੇ ਉਸ ਸੜਕ ਤੇ ਪਿੰਡ ਆਉਂਦਾ ਹੈ। ਨੇੜੇ ਇਹਦੇ ਭੁੱਚੋ ਕਲਾਂ ਜਾਂ ਭੁੱਚੋ ਮੰਡੀ ਰਹਿ ਜਾਂਦਾ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲੋਂ ਪਹਿਲਾਂ ਵੀ ਵੀਡੀਓ ਚੈਨਲ ਤੇ ਆਪਾਂ ਕੁਛ ਪਾਈਆਂ ਹੈ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਜਿਹਦੇ ਚੋਂ ਦੋ ਗਾਵਾਂ ਸੂਈਆਂ ਸਵਾਈਆਂ ਗੱਭਣ ਹੈ ਤੇ ਇੱਕ ਗਾਂ ਸੂਈ ਸਵਾਈ ਹੈ। ਜਿਹੜੀ ਇਹ ਗਾਂ ਸੂਈ ਵੀ ਤੁਸੀਂ ਸਾਹਮਣੇ ਦੇਖ ਰਹੇ ਹੋ ਤੇ ਇਹਦੇ ਨਾਲ ਬੱਚਾ ਵੱਛੀ, ਵੱਛੀ ਬਹੁਤ ਸੋਹਣੀ ਨੂੰ ਇਹਨੇ ਜਨਮ ਦਿੱਤਾ। ਤੁਹਾਨੂੰ ਮੈਂ ਵੱਛੀ ਦਾ ਸਟਰਕਚਰ ਦਿਖਾਊਂਗਾ। ਛੋਟੀ ਉਮਰ ਦਾ ਬੱਚਾ, ਹਜੇ ਕੁਝ ਦਿਨਾਂ ਦੀ ਹੈ, ਪਰ ਢਾਂਚਾ ਇਹਦਾ ਸਟਰਕਚਰ ਇਦਾਂ ਦਾ ਹੈ ਵੀ ਇਹ ਬਹੁਤ ਸੋਹਣੀ ਲੱਗਦੀ ਹੈ, ਕਿਉਂਕਿ ਇੱਕ ਚੰਗੇ ਬੁੱਲ ਦੀ ਇਹ ਵੱਛੀ ਹੈ। ਸੋ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ। ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ ਉਹ ਆਪਦੀ ਮਰਜ਼ੀ ਦੇ ਨਾਲ, ਆਪਦੀ ਇੱਛਾ ਨਾਲ ਖਰੀਦਦਾ ਤੇ ਤਸੱਲੀ ਕਰਨ ਦਾ ਹੱਕ ਰੱਖਦਾ। ਇੱਥੋਂ ਤਸੱਲੀ ਕਰਕੇ ਖਰੀਦਿਓ, ਉਦੋਂ ਬਾਅਦ 'ਚ ਤੁਹਾਡੀ ਕਿਸਮਤ ਆ ਵੀ ਉਸ ਪਸ਼ੂ ਦੇ ਵਿੱਚੋਂ ਤੁਹਾਨੂੰ ਕਿੰਨਾ ਕੁ ਪ੍ਰੋਫਿਟ ਹੁੰਦਾ। ਇੱਕ ਹੋਰ ਬੇਨਤੀ ਹੁਣ ਲਗਭਗ ਹਰੇਕ ਵੀਡੀਓ 'ਚ ਹੀ ਕਰਿਆ ਕਰਨੀ ਹੈ ਵੀ ਜਿਹੜੇ ਵੀਰ ਪਸ਼ੂ ਖਰੀਦਣਾ ਚਾਹੁੰਦੇ ਆ ਉਹ ਆਪ ਆ ਕੇ ਦੇਖਣ, ਇੱਥੇ ਆ ਕੇ ਸੌਦੇ ਕਰਨ। ਸਾਈ ਪਾਉਣ ਵਾਲਾ ਰਿਵਾਜ ਜਿਹੜਾ ਉਹ ਬੰਦ ਕਰਨ ਦੀ ਲੋੜ ਹੈ ਤੇ ਉਹ ਜ਼ਰੂਰ ਆਪਾਂ ਕੋਸ਼ਿਸ਼ ਕਰਾਂਗੇ ਆਪਦੀ ਵੀਡੀਓ ਦੇ ਮਾਧਿਅਮ ਨਾਲ ਭਰਾਵਾਂ ਨੂੰ ਬੇਨਤੀ ਕਰਿਆ ਕਰਾਂਗੇ ਵੀ ਸਾਈ ਪਾਉਣ ਦੀ ਬਜਾਏ ਅਗਲੇ ਤੋਂ ਟਾਈਮ ਲੈ ਲਿਆ ਕਰੋ, ਘੰਟਾ ਅੱਧਾ ਘੰਟਾ, ਓਨੇ ਟਾਈਮ 'ਚ ਆ ਕੇ ਪਸ਼ੂ ਦੇਖ ਲਿਆ ਕਰੋ ਤੇ ਪਾਸ ਕਰਕੇ ਖਰੀਦ ਕੇ ਲੈ ਜਾਇਆ ਕਰੋ। ਬਾਅਦ 'ਚ ਕਈ ਵਾਰ ਪਸ਼ੂ ਫਿੱਟ ਨਹੀਂ ਆਉਂਦਾ ਤੇ ਬਹੁਤ ਥਾਵਾਂ ਤੇ ਫਿਰ ਸਾਈ ਨਹੀਂ ਮੁੜਦੀ, ਉਦੋਂ ਦਿੱਕਤ ਆਉਂਦੀ ਹੈ। ਸੋ ਆਓ ਬਾਈ ਤੋਂ ਜਾਣਕਾਰੀ ਲਈਏ ਦੋਸਤੋ, ਪਹਿਲਾਂ ਸੂਈ ਸਵਾਈ ਵੈੜ, ਉਦੋਂ ਬਾਅਦ ਚ ਗੱਭਣ ਗਾਵਾਂ ਜਿਹੜੀਆਂ ਉਹ ਤੁਹਾਨੂੰ ਦਿਖਾਵਾਂਗੇ। ਹਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਤਿੰਨ ਨਗ ਆਪਣੇ ਕੋਲ।
ਹਾਂਜੀ।
ਜਿਹੜੀ ਇਹ ਗਾਂ ਸੂਈ ਹੈ, ਕਿੰਨਵਾਂ ਸੂਆ ਹੈ?
ਇਹ ਪਲੂਣ ਵੱਛੀ ਹੈ ਜੀ।
ਕਿੰਨੇ ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ ਬਾਈ?
ਇਹਨੂੰ ਪੰਜਵਾਂ ਦਿਨ ਆ ਸੂਈ ਨੂੰ ਅੱਜ ਜੀ।
ਹੁਣ ਬੌਲਾ ਜਾਂ ਦੁੱਧ ਕਹਿ ਲਓ ਕਿੰਨਾ ਹੋਊਗਾ?
ਹੁਣ 16-17 ਲੀਟਰ ਹੈ ਜੀ।
ਠੀਕ ਹੈ ਬਾਈ। ਅੱਛਾ, ਬੱਚਾ ਇਹਨੇ ਵੱਛੀ ਦਿੱਤੀ ਹੈ, ਵੱਛੀ ਕਿਹੜੇ ਬੁੱਲ ਦੀ ਹੈ?
ਹਾਂਜੀ, ਵੱਛੀ ਇਹ ABS ਦੇ ਬੀਸਟ ਦੀ ਹੈ ਜੀ।
ABS ਦੇ ਬੀਸਟ ਬੁੱਲ ਦੀ ਹੈ।
ਹਾਂਜੀ, ਫਾਰਮ ਚੋਂ ਲਈ ਹੈ ਜੀ ਆਪਾਂ।
ਠੀਕ ਹੈ, ਉਹ ਤਾਂ ਵੀਡੀਓ ਮੈਂ ਦੇਖ ਲਈ ਹੈ।
ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਹੋ ਹਰਦੀਪ ਜੀ?
ਇਹਦਾ ਫੋਨ ਰੇਟ ਤੇ ਕਰਾਂਗੇ ਜੀ।
ਰੇਟ ਜਿਹੜਾ ਫੋਨ ਤੇ ਹੋਊ?
ਹਾਂਜੀ ਹਾਂਜੀ।
ਤੋਰੀਂ ਬਾਈ। ਦੋਸਤੋ, ਰੇਟ ਫੋਨ ਤੇ ਹੈ। ਸੂਆ ਬਾਈ ਕਹਿੰਦਾ ਪਹਿਲਾ ਸੂਈ ਹੈ, ਬੀਸਟ ਬੁੱਲ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਫਾਰਮ ਦੇ ਵਿੱਚੋਂ ਬਾਈ ਨੇ ਵੈੜ ਖਰੀਦੀ ਹੈ ਤੇ ਉੱਥੋਂ ਦੀ ਵੀਡੀਓ ਮੈਨੂੰ ਦਿਖਾਤੀ ਸੀ। ਤੁਸੀਂ ਜਿਹੜਾ ਭਰਾ ਖਰੀਦਣਾ ਚਾਹੂਗਾ ਆ ਕੇ ਉਹ ਵੀਡੀਓ ਦੇਖ ਲੂਗਾ। ਪੱਕੇ ਹਵਾਨੇ ਦੀ ਹੈ, ਬੰਦ ਹਵਾਨੇ 'ਚ ਵੈੜ ਹੈ, ਫਿਕਸ ਹਵਾਨਾ, ਕਾਫੀ ਚੰਗਾ ਅੱਗੇ ਨੂੰ ਹਵਾਨਾ ਹੈ। ਲਿਆ ਬਾਈ, ਥਣਾਂ 'ਚ ਬਿੱਥੀ ਚੰਗੀ ਹੈ। ਬਾਕੀ ਜਿਵੇਂ ਜਿਵੇਂ ਦਿਨ ਹੋਣਗੇ ਸੂਈ ਨੂੰ, ਉਵੇਂ ਉਵੇਂ ਥਣ ਦਾ ਸਾਈਜ਼ ਨਿਖਰੂਗਾ। ਫਿਲਹਾਲ ਜਿਹੜਾ ਥਣ ਉਹ ਠੀਕ ਠੀਕ ਸਾਈਜ਼ ਦਾ ਹੈ, ਮਸ਼ੀਨੀ ਚੁਆਈ ਤੇ ਕੋਈ ਦਿੱਕਤ ਨਹੀਂ ਆਉਂਦੀ। ਹੱਥੀਂ ਚੁਆਈ ਕਿਉਂਕਿ ਗਾਂ ਪੋਲੀ ਹੁੰਦੀ, ਉਹਦੇ ਕਰਕੇ ਥਣ ਚੋਇਆ ਜਾ ਸਕਦਾ ਹੁੰਦਾ। ਤੁਹਾਨੂੰ ਫੇਰ ਇਹ ਦਿਖਾਉਣਾ ਬਈ ਹਰਦੀਪ, ਹੋਰ ਥੋੜੀ ਤੋਰੀਂ। ਜੋ ਹੁਣ ਕੋਲ ਦੀ ਲੰਘਦੀ ਹੈ, ਫੇਰ ਥਣ ਦਾ ਸਾਈਜ਼ ਤੁਸੀਂ ਦੇਖ ਲਿਓ। ਹਵਾਨਾ ਕਾਫੀ ਚੰਗਾ ਇਹਦਾ।
ਉੱਤੋਂ ਪੁੜਿਆਂ ਦੀ ਚੌੜਾਈ ਉਹ ਵੀ ਚੰਗੀ ਦਿਸਦੀ ਹੈ। ਸੋਹਣਾ ਦੁੱਧ ਪਾਊਗੀ ਦੋਸਤੋ ਵੈੜ ਇਹ। ਬਾਕੀ ਚਲੋ ਦੁੱਧ ਖੈਰ ਸੇਵਾ ਦਾ ਹੈ, ਤੁਹਾਡੀ ਸਮਝ ਆ ਵੀ ਤੁਸੀਂ ਕਿੰਨਾ ਚੋਲੋਗੇ। ਇਹਦਾ ਪਲੱਸ ਪੁਆਇੰਟ ਇਹਦਾ ਇਹ ਬੱਚਾ ਹੈ। ਵੱਛੀ ਦੀ ਬਣਤਰ ਦੇਖੋ ਦੋਸਤੋ ਕਿੱਡੀ ਸੋਹਣੀ ਹੈ, ਕਿਉਂਕਿ ਗਾਂ ਵੀ ਚੰਗੀ ਹੈ ਤੇ ਬੁੱਲ ਚੰਗੇ ਦੀ ਇਹ ਧੀ ਅੱਗੇ, ਉਹਦਾ ਫਰਕ ਪੈਣਾ ਹੀ ਸੀਗਾ। ਸੋ ਇਹ ਬੀਸਟ ਬੁੱਲ ਦੀ ਵੱਛੀ ਇਸ ਗਾਂ ਦੇ ਨਾਲ ਹੈ।
ਕੱਦ ਕਾਠ ਬਹੁਤ ਹੈ ਜੀ ਵੈੜ ਦਾ ਜੀ।
ਸਹੀ ਹੈ। ਸੋ ਦੋਸਤੋ ਸੋਹਣੀ ਹਾਈਟ ਹੈ, ਉਹ ਤੁਸੀਂ ਦੇਖ ਰਹੇ
ਬੇਲ ਬੂਲ ਵੀ ਬਹੁਤ ਲੰਮੀ ਹੈ ਜੀ।
ਤੁਸੀਂ।
ਬਾਕੀ ਠੰਡੀ ਸੀਲ ਹੈ ਜੀ।
ਦੇਖੋ। ਠੀਕ ਹੈ ਬਾਈ।
ਜਿਵੇਂ ਮਰਜ਼ੀ ਚੋ ਲੇ, ਨਿਆਣਾ ਪਾ ਲੇ ਨਾ ਪਾਏ, ਕੋਈ ਚੱਕਰ ਨਹੀਂ।
ਮਾੜਾ ਜਿਹਾ ਫੇਰ ਹਲਾਈ ਬਾਈ, ਇਹਦੀ ਪੂਛ ਫੜ ਲਾ ਮਾੜੀ। ਦੋਸਤੋ ਹਵਾਨਾ ਇਹ ਪੱਕੇ ਚ ਹੈ ਤੇ ਹੈ ਚੰਗਾ ਭਰਿਆ ਵਿਆ, ਉਹ ਤੁਸੀਂ ਇੱਥੋਂ ਦੇਖ ਲਓ।
ਹਵਾਨਾ ਇਸ ਤਰ੍ਹਾਂ ਦਾ ਇਹਦਾ, ਚਾਹੇ ਬੰਦਾ ਜੀ 10 ਚੋ ਚੋ ਨਾ ਟੁੱਟੇ ਲਮਕੇ ਜੀ, ਨਾ ਮਟੈੜਸ ਆਵੇ ਜੀ।
ਸਹੀ ਹੈ। ਹਰਦੀਪ, ਇਹ ਤੋਂ ਬਾਅਦ ਚ ਜਿਹੜੀ ਗਾਂ ਆਪਾਂ ਦਿਖਾਉਣੀ ਹੈ ਬਾਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਮਾਲਕਾਂ ਦੇ ਦੱਸਣ ਮੁਤਾਬਕ ਜੀ 4-5 ਦਿਨ ਪਏ ਇਹਦੇ ਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਵੀ ਫੋਨ ਤੇ ਹੈ ਰੇਟ, ਸਾਰੇ ਦਾ ਫੋਨ ਤੇ ਹੈ ਜੀ।
ਤੋਰੀ ਰੇਟ ਫੋਨ ਤੇ ਦੱਸੋ ਇਹਦਾ ਵੀ। 4-5 ਦਿਨ ਹਜੇ ਲੈਂਦੀ ਹੈ, ਸੂਆ ਦੂਜਾ। ਸਿੰਗ ਛੋਟੇ ਛੋਟੇ ਚਾਹੇ ਤਾਂ ਫੋਟਾਂ ਫੁੱਟਣ ਤੋਂ ਬਾਅਦ ਚ ਹੁੰਦੇ ਆ ਜਿਵੇਂ, ਉਹ ਚੀਜ਼ ਹੈ।
ਹਾਂ, ਬਸ ਉਹਨਾਂ ਤੋਂ ਸਮਾਰ ਕੇ ਦਾਗੇ ਨਹੀਂ ਗਏ, ਥੋੜੀ ਫੋਟ ਹੀ ਹੈ ਜੀ।
ਠੀਕ ਹੈ। ਉਹ ਹਵਾਨਾ ਚੰਗਾ ਦੋਸਤੋ, ਥਣ ਸੋਹਣੇ ਹੈ, ਉੱਤੋਂ ਤੱਕ ਦਾ ਹਵਾਨਾ ਕੱਟ ਵਾਲਾ ਹੈ, ਖੁੱਚਾਂ ਤੋਂ ਉੱਤੇ ਹੀ ਹੈ। ਰੇਟ ਸਾਰੇ ਪਸ਼ੂਆਂ ਦੇ ਫੋਨ ਤੇ ਹੈ, ਕਿਉਂਕਿ ਵਪਾਰ ਦਾ ਕੰਮ ਹੈ। ਕਈ ਵਾਰ ਅੱਗੇ ਵਿਕਰੀ ਵਾਲੇ ਭਰਾ ਲੈ ਜਾਂਦੇ ਆ ਜਾਂ 100 ਪੜਦੇ ਹਰੇਕ ਕਿੱਤੇ ਦੇ ਹੁੰਦੇ ਆ। ਤੁਸੀਂ ਇਹਦੇ ਸਿੰਗ ਦੇਖ ਹੀ ਲਏ ਆ, ਹੁਣ ਕੋਈ ਸਿੰਗ ਹੈ ਨਹੀਂ, ਸਿਰਫ ਫੋਟਾਂ ਜਿਹੀਆਂ।
ਵਾਹ, ਇਹ ਧਲਿਆਰਾ ਪਾਇਆ ਨਹੀਂ ਸੀ ਤਾਂ ਐ ਕਰਦੀ ਹੈ ਜੀ।
ਠੀਕ ਹੈ, ਹਵਾਨਾ ਬਹੁਤ ਸੋਹਣਾ ਦੋਸਤੋ, ਇਹ ਘਰੇਲੂ ਵੀਰ ਤੋਂ ਆਈ ਹੈ।
ਊਂ ਠੰਡੀ ਸੀਲ ਪੂਰੀ ਹੈ ਜੀ। ਜੇ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਨਹੀਂ।
ਠੀਕ ਹੈ, ਠੰਡੀ ਸੀਲ ਫੁੱਲ।
ਹੋਰ ਤੋਰੀ ਦੁਬਾਰੇ ਆ ਜਾ ਧਲਿਆਰਾ ਕਰਕੇ
ਹਾਂ ਤੋਰ ਦੇ, ਇੱਕ ਮਿੰਟ ਰੋਕੀ ਹਰਦੀਪ। ਆਹ ਦੋਸਤੋ ਤੁਸੀਂ ਫੋਟਾਂ ਦੇਖ ਲਓ ਸਿੰਗਾਂ ਦੀਆਂ। ਠੀਕ ਹੈ, ਓਕੇ, ਲਈ ਚੱਲ ਬਈ ਅੱਗੇ ਨੂੰ।
ਆ ਜਾ ਆ ਜਾ।
ਹਵਾਨਾ ਦੇਖਿਓ, ਵੈਸੇ ਠੰਡੀ ਸੀਲ ਆ, ਧਲਿਆਰੇ ਦੀ ਥੋੜੀ ਅਲਕਤ ਮਨਾਉਂਦੀ ਹੈ ਕਿਉਂਕਿ ਸੰਗਲ ਹੁੰਦਾ ਘਰਾਂ 'ਚ ਪਾਇਆ ਹੋਇਆ ਪਸ਼ੂ ਦੇ। ਕਮਾਲ ਆ ਬਈ।
ਦੁੱਧ ਉਹਨਾਂ ਨੇ ਪਹਿਲੇ ਸੂਏ ਦੱਸਿਆ ਜੀ 25-26 ਲੀਟਰ ਚੋਇਆ ਜੀ।
ਠੀਕ ਹੈ, ਸੋ ਸੋਹਣਾ ਦੁੱਧ ਪਹਿਲਾਂ ਨੇ ਪਾਇਆ।
ਐਤਕੀ ਆਸ ਹੈ ਜੀ 30 ਕਿਲੋ ਦੀ ਆਸ ਹੈ ਜੀ, ਬਾਕੀ ਵਾਲਾ ਦੀ ਸਮਝ ਨਾਲ ਲੈ ਲੇ।
ਸਹੀ ਹੈ। ਸੋ ਦੁੱਧ ਤੁਹਾਡੀ ਸੇਵਾ ਦਾ, ਹਵਾਨਾ ਸੋਹਣਾ। ਇਹ ਤੋਂ ਇਲਾਵਾ ਦੋਸਤੋ ਇੱਕ ਜਰਸੀ, ਥੋੜਾ ਇਹਨੂੰ ਕ੍ਰੋਸ ਅੰਗ ਮੰਨ ਲਾਂਗੇ ਕਿਉਂਕਿ ਇਹਦਾ ਰੰਗ ਤਾਂ ਇਦਾਂ ਦਾ ਲੱਗਦਾ ਵੀ ਜਿਵੇਂ ਕਈ ਵਾਰ ਕੋਈ ਪਸ਼ੂ ਥੋੜਾ ਕ੍ਰੋਸ ਬਰੀਡ 'ਚ ਹੁੰਦਾ। ਬਾਈ ਕਿੰਨਵਾਂ ਸੂਆ ਹਰਦੀਪ?
ਇਹ ਪਹਿਲਣੀ ਹੈ ਵੀ।
ਦੰਦੋਂ ਕਿਵੇਂ ਹੋਊਗੀ ਇਹ?
ਇਹ ਦੋ ਦੰਦ ਆ ਜੀ।
ਕਿੰਨੇ ਕੁ ਦਿਨ ਲਊਗੀ?
ਇਹ ਮਾਲਕਾਂ ਦੇ ਮੁਤਾਬਕ ਅਜੇ ਪਏ ਆ ਜੀ 5-6 ਦਿਨ ਜੀ।
ਤੋਰੀ ਬਈ। ਸੋ ਦੋਸਤੋ ਥੋੜਾ ਕ੍ਰੋਸ ਜਰਸੀ ਦੇ ਵਿੱਚ, ਥਣ ਸੋਹਣੇ ਆ, ਸਿੰਗ ਇਹਦੇ ਹੈਗੇ ਆ ਦੋਸਤੋ ਲਗਭਗ 5-5 6-6 ਇੰਚ ਦੇ।
ਠੰਡੀ ਸੀਲ ਇਹ ਵੀ ਬਹੁਤ ਆ ਜੀ।
ਠੀਕ ਹੈ, ਠੰਡੀ ਸੀਲ ਫੁੱਲ ਆ, ਪਹਿਲਾ ਸੂਆ, ਦੋ ਦੰਦ ਵੱਛੀ, ਹਵਾਨਾ ਚੌੜਾ ਰੱਖੂਗੀ, ਸੋਹਣਾ ਰੱਖੂਗੀ।
ਅਭੀ ਧਲਿਆਰਾ ਇਹ ਅੱਜ ਹੀ ਪਾਇਆ ਤਾਂ ਹੀ ਔਲ ਕਰਦੀ ਧਲਿਆਰੇ ਦੀ।
ਠੀਕ ਹੈ, ਲਿਆ ਬਈ। ਸਵੇਰੇ ਵੀ ਧਲਿਆਰਾ ਬਾਈ ਨਹੀਂ ਪਾਇਆ। ਧਲਿਆਰੇ ਦੀ ਪਸ਼ੂ ਕੇਰਾਂ ਅਲਕਤ ਮਨਾਉਂਦਾ ਰਹਿੰਦਾ ਕਿਉਂਕਿ ਸੰਗਲ ਧੌਣ ਤੇ ਹੁੰਦਾ, ਧਲਿਆਰਾ ਨੱਕ ਤੇ ਆ ਜਾਂਦਾ, ਉਹਦੇ ਕਰਕੇ ਦਿੱਕਤ ਆਉਂਦੀ ਹੈ।
ਹੋਰ ਤੋਂ ਨਹੀਂ ਬਸ।
ਬਸ ਇੱਥੇ ਹੀ ਰੋਕ ਦੇ, ਮਾੜਾ ਇੱਕ ਦਿਖਾਉਂਦੇ। ਵੈਸੇ ਦੋਸਤੋ ਇਹਦੇ ਤੁਸੀਂ ਸਿੰਗ ਜ਼ਰੂਰ ਦੇਖ ਲਓ ਜਿਹੜੇ ਹੈਗੇ।
ਸਿੰਘੂ ਨਾਂ ਦੀ ਠੰਡੀ ਸੀਲ ਪੂਰੀ ਹੈ ਜੀ, ਜੇ ਮਰਜ਼ੀ ਬੰਦਾ ਖੜੀ ਹੋਵੇ, ਕੋਈ ਚੱਕਰ ਨਹੀਂ।
ਠੀਕ ਆ, ਓਕੇ, ਠੀਕ ਹੈ, ਬੰਦ ਬਾਈ। ਸੋ ਇਹ ਦੋਸਤੋ ਵੈਸੇ ਵੀ ਠੰਡੀ ਸੀਲ ਆ ਦੋਸਤੋ, ਤੁਸੀਂ ਦੇਖ ਲਓ।
ਬਾਕੀ ਠੰਡੀ ਸੀਲ ਹੈ ਜੀ, ਦੇਖੋ ਜੇ ਮਰਜ਼ੀ ਹੱਥ ਲਾਈਏ ਲਾਉਣ, ਕੋਈ ਚੱਕਰ ਨਹੀਂ, ਥੱਲੇ ਦਾ ਹੀ ਕਰਦੇ ਆ ਜਾ।
ਬੰਦ ਜਰਸੀ ਬਲੱਡ ਆ ਤਾਂ ਦੋਸਤੋ ਠੰਡੀ ਰਹਿਣਾ ਹੀ ਹੈ।
ਬਾਕੀ ਦਾ ਦੁੱਧ ਜੀ ਵਧੀਆ ਮਈਆਂ ਵਰਗਾ ਵੀ ਫੈਂਟ ਆਊ, ਵਧੀਆ ਦੁੱਧ ਆਊ ਜੀ।
ਠੀਕ ਹੈ, ਸੋ ਫੈਂਟ
ਦੁੱਧ ਜੀ ਇਹ ਉਮੀਦ ਆ ਜੀ 15 ਪਲੱਸ ਪਾਊਗੀ, 16-17 ਕਿਲੋ ਦੁੱਧ ਪਾ ਦੂਗੀ।
ਠੀਕ ਹੈ। ਸੋ ਇਹ ਦੋਸਤੋ ਨਾਗ ਟੋਟਲ ਜਿਹੜੇ ਤੁਹਾਨੂੰ ਦਿਖਾਤੇ ਤਿੰਨ ਵਿਕਰੀ ਵਾਸਤੇ ਸੀ। ਜਿਹੜੀ ਇਹ ਗਾਂ ਤੋਰੀ ਸੀ ਦੂਜਾ ਸੂਆ, ਬੜਾ ਸੋਹਣਾ ਥਣ ਦਾ ਸਾਈਜ਼ ਇਹਦਾ ਤੁਸੀਂ ਦੇਖੋ, ਗੁਲਾਬੀ ਰੰਗ ਦਾ ਥਣ ਹੈ, ਪਿਛਾਂਹ ਨੂੰ ਵੀ ਹਵਾਨਾ ਚੰਗਾ ਕੱਢਦੀ ਆਉਂਦੀ ਹੈ। ਮੈਂ ਹੁਣ ਪਰਲੇ ਪਾਸੇ ਦੀ ਹੋ ਕੇ ਤੁਹਾਨੂੰ ਥਣ ਦਿਖਾਉਣ ਦੀ ਕੋਸ਼ਿਸ਼ ਕਰਦਾ, ਇੱਧਰ ਦੀ ਤੁਸੀਂ ਇਹਦਾ ਥਣ ਦੇਖ ਸਕਦੇ ਹੋ। ਤੇ ਜਿਹੜੀ ਇਹ ਵੈੜ ਤੋਰੀ ਸੀਗੀ ਇਹ ਤੋਂ ਪਹਿਲਾਂ, ਇਹਦਾ ਵੀ ਥਣ ਦਾ ਸਾਈਜ਼ ਤੁਸੀਂ ਇੱਥੋਂ ਦੇਖ ਸਕਦੇ ਹੋ। ਚਾਰੇ ਥਣ ਕਲੀਅਰ ਦਿਸਦੇ, ਇੱਕੋ ਜਿਹੇ ਬਿਲਕੁਲ ਥੱਲੇ ਨੂੰ ਸਿੱਧੇ ਹੈ। ਹਵਾਨਾ ਫਿਕਸ ਜਿਹਾ, ਭਲੂਣ ਧੁੰਨੀ ਤੇ ਹਜੇ ਦਿਸਦੀ ਹੈ ਕਿਉਂਕਿ ਦਿਨ 4-5 ਹੀ ਹੋਏ ਆ ਸੂਈ ਨੂੰ। ਸੋ ਆਪੋ ਆਪਣੀ ਚੁਆਇਸ ਹੁੰਦੀ ਹੈ ਤੇ ਤੁਹਾਨੂੰ ਜਿਹੜਾ ਪਸ਼ੂ ਜੱਚਦਾ ਉਹ ਖਰੀਦ ਲਓ ਜੇ। ਸਾਈ ਬਾਰੇ ਦੁਬਾਰਾ ਗੱਲ ਕਰ ਦਿੰਦਾ ਵੀ ਹੁਣ ਕੋਈ ਵੀ ਵੀਡੀਓ ਮੇਰੇ ਚੈਨਲ ਤੇ ਤੁਸੀਂ ਦੇਖੋਗੇ, ਇੱਕ ਬੇਨਤੀ ਰਹੂਗੀ ਵੀ ਆ ਕੇ ਪਸ਼ੂ ਦੇਖੋ, ਖਰੀਦੋ, ਜਾਂ ਸਾਈ ਬਿਆਨਾ ਸਿਰਫ 5-700 ਰੁਪਏ ਹੀ ਹੋਵੇ, ਜਿਹੜਾ ਤੁਹਾਨੂੰ ਵੀ ਬਾਅਦ ਚ ਛੱਡਣ ਲੱਗਿਆ ਕੋਈ ਦਿੱਕਤ ਨਾ ਆਵੇ। ਤੇ ਕੋਸ਼ਿਸ਼ ਇਹ ਕਰਿਆ ਕਰੋ ਵੀ ਉਸੇ ਦਿਨ ਸੌਦਾ ਹੋਣ ਤੋਂ ਬਾਅਦ 'ਚ ਛੇਤੀ ਆ ਕੇ ਪਾਸ ਕਰੋ। ਜੇ ਤੁਹਾਡੇ ਰੁਝੇਵੇਂ ਵੱਧ ਹੈ ਤਾਂ ਤੁਸੀਂ ਪਸ਼ੂ ਅਗਲੀ ਵੀਡੀਓ ਤੋਂ ਖਰੀਦ ਲਿਓ, ਉਹ ਵੀਡੀਓ ਚੋਂ ਨਾ ਖਰੀਦਿਆ ਕਰੋ ਜਦੋਂ ਤੁਹਾਨੂੰ ਕੋਈ ਪਰਿਵਾਰਕ ਰੁਝੇਵਾਂ ਹੈਗਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।